ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਵਹਿੜਾਂ ਦਿਖਾਵਾਂਗੇ ਗੱਭਣਾਂ ਸੂਣ ਨੂੰ ਹਾਜ਼ਰਾ, ਰੇਟ ਤੇ ਡਿਟੇਲ ਵੀਰ ਤੋਂ ਪੁੱਛਦੇ ਹਾਂ। ਆਓ ਅੱਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਗੁਰਪ੍ਰੀਤ ਆ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ ਹੈਗਾ 9779605180।
ਅੱਜ ਆਪਾਂ ਦੋ ਵਹਿੜਾਂ ਦਿਖਾਵਾਂਗੇ, ਦੋਨੇ ਗੱਭਣਾਂ ਸੂਣ ਨੂੰ ਹਾਜ਼ਰਾ ਹਨਾ।
ਹਾਂਜੀ, ਰਹਿੰਦੇ ਆ 5-5 ਦਿਨ ਇਹਨਾਂ ਦੇ ਚਾਰ ਚਾਰ।
ਪਹਿਲਾ ਨੰਬਰ ਜਿਹੜੀ ਵਹਿੜ ਦੇਖੀ ਨੇ ਆਪਣੀ ਐਰ ਸਿਰ ਤੇ ਜਰਸੀ ਦਾ ਮੇਲ ਜਾ ਗਿਆ ਹਨਾ।
ਹਾਂਜੀ, ਬਹੁਤ ਚੰਗੀ ਗਾਂ ਜੀ।
ਠੀਕ ਹੈ, ਦੋ ਭਾਂਤਾਂ ਮੇਲ ਕਹਿ ਸਕਦੇ ਆ ਇਹਨੂੰ ਆਪਾਂ ਗਰਮੀਆਂ ਵਾਲੀ ਫਰਿੱਜ।
ਜਮਾ ਤੋਹਫਾ ਹੀ ਆ ਗਰਮੀ ਵਾਲਾ ਜੀ।
ਕਹਿ ਦਿਨ ਬਾਈ ਜੀ ਸੂਣ ਚ ਲੈਂਦੀ ਹੈ
ਇਹ 2 ਦਿਨ ਲੈ ਜੂ ਜੀ ਹਜੇ।
ਤੇ 2 ਦਿਨ ਸੂਣ ਚ ਬਾਕੀ।
ਹਾਂ,
ਪਹਿਲੇ ਸੂਏ ਦੁੱਧ ਕਿੰਨਾ ਕੁ ਦੱਸਿਆ ਮਾਲਕਾਂ ਨੇ?
ਦੁੱਧ 22 ਕਿਲੋ ਦੱਸਿਆ ਜੀ, ਖਾਣ ਪੀਣ ਨੂੰ ਬਹੁਤ ਖੁੱਲੀ ਆ।
ਖਾਣੇ ਦਾ ਮੂੰਹ ਚੱਕਦੀ ਨਹੀਂ ਪਈ ਜਮਾ ਹਨਾ।
ਹਾਂ, ਜਦੋਂ ਦੀ ਆਈ ਆ ਖਾਈ ਜਾਂਦੀ ਆ ਕਰਮ ਵਾਲੀ। ਲੈ,
ਸੋ ਜਿਹੜਾ ਖਾਊ ਤੇ ਕਹਿੰਦੇ ਉਹੀ ਕਮਾਊ, ਤੇ ਠੰਡੀ ਦਾ ਤਾਂ ਕੋਈ ਗੌਣੀ ਨਹੀਂ ਹਨਾ।
ਬਾਹਲੀ ਠੰਡੀ ਆ, ਥਣ ਬੜਾ ਵਧੀਆ ਲੱਗਿਆ, ਹੱਥੀ ਹੱਥੀ ਚਵਾਈ ਵਾਲਾ ਥਣ ਲੱਗਿਆ।
ਕਿੰਨਾ ਦੁੱਧ ਮੰਨ ਕੇ ਬੰਦਾ ਖਰੀਦੇ ਇਹਨੂੰ?
ਦੁੱਧ ਦਾ 22 ਕਿਲੋ ਮੰਨ ਲਓ ਜੀ, ਬਹੁਤ ਗਰਮੀ ਆ ਹੁਣ।
ਪੈਸੇ ਕਿੰਨੇ ਲੈਣੇ ਆਪਾਂ ਇਹਦੇ?
ਪੈਸੇ ਇਹਦੇ ਮੰਨੋ ਜੀ 72,000 ਰੁਪਇਆ ਲੈ ਲਾਂਗੇ, ਮੁੱਲ 75 ਆ, ਮਾਨਤਾਨ ਕਰ ਦਾਂਗੇ ਜੀ।
ਮਾਨਤਾਨ ਹੋ ਜੀ ਮਾੜਾ ਮੋਟਾ। ਤੋਰ ਦਿਓ ਬਾਈ ਜੀ ਬਾਹਰ ਨੂੰ ਇਹਨੂੰ। ਸੈਜ਼ ਸੂਜਰ ਵੱਡੀ ਬੁੱਢੀ ਬਹੁਤ ਆ ਹਨਾ।
ਵਧੀਆ ਸਾਇਜ਼ ਜੀ, ਜਰਸੀਆਂ ਨਾਲੋਂ ਵੱਡੀ ਆ,
ਠੀਕ ਹੈ, ਥਣ ਹੱਥੀ ਚਵਾਈ ਵਾਲਾ।
ਬੜਾ ਚੰਗਾ ਥਣ ਆ ਢਿੱਲੋਂ, ਨਾੜਾਂ ਨੂੜਾਂ ਬਹੁਤ ਆ,
ਰੇਟ 72,000 ਚੋਂ ਮਾਨਤਾਨ ਦਾ ਆਪਾਂ 72,000 ਚੋਂ ਮਾਨਤਾਨ ਕਰ ਦਾਂਗੇ।
ਮੱਝ ਹੀ ਆ ਇੱਕ ਤਰ੍ਹਾਂ ਦੀ। ਉਹ ਮਾਨਤਾਨ ਕਰਦੇ ਆ, ਕੋਈ ਗੱਲ ਨਹੀਂ,
ਠੀਕ ਹੈ, ਕਹਿੰਦਾ ਭਾਵੇਂ ਇੱਕ ਤਰ੍ਹਾਂ ਦੀ ਮੱਝ ਹੀ ਹੈ ਜਮਾ ਹਨਾ।
ਮੱਝ ਹੀ ਆ, ਥਣ ਥੁਣ ਬੜਾ ਨਜ਼ਾਰੇ ਦੇ ਦੂ।
ਠੀਕ ਹੈ, ਦੁੱਧ ਦੀ ਪੈਦਾਵਾਰ ਵੀ ਜ਼ਿਆਦਾ ਇਹਦੀ ਤੇ ਨਾਲ ਆਪਾਂ ਨੂੰ ਫੈਟ ਵੀ ਮਿਲਣੀ ਹੈ ਹਨਾ।
ਹਾਂ, ਪੂਰੀ ਫੈਟ ਮਿਲੂਗੀ।
ਸੋ ਯਾਰ ਥਣ ਦੇਖੋ ਬਾਕੀ ਕਿਆ ਬਾਤ ਹੈ ਯਾਰ, ਕਿੰਨਾ ਸੋਹਣਾ ਬੈਠ ਤੇ ਥਣ ਲੱਗਿਆ ਵਾ।
ਬਾਕੀ ਚਾਰੂ ਬੜੀ ਆ ਢਿੱਲੋਂ, ਚਾਰੂ ਜਿਹੜੀ ਜਿਹੜਾ ਜਾਨਵਰ ਚਾਰੂ ਆ ਉਹੀ ਦੁੱਧ ਕੱਢਦਾ।
ਠੀਕ ਹੈ, ਸੋ 72,000 ਚ ਮਾਨਤਾਨ। ਥੱਲੇ ਮਿਲਕ ਮੈਂ ਦੇਖੋ ਕਿਆ ਬਾਤ ਹੈ, ਕਿੰਨੀ ਮੋਟੀ ਜਾਂਦੀ ਆ।
ਰੱਸਾ ਪਾਈਪ ਹੀ ਲੱਗੀ ਪਈ ਆ ਜਮਾਂ।
ਠੀਕ ਹੈ, ਸਾਫ ਸੁਥਰੀ ਧਾਰਾ ਦੇਖੋ ਬੈਠਦਾ ਯਾਰ, ਕਿਆ ਬਾਤ ਆ। ਜਿਹੜੇ ਵੀਰੇ ਕਹਿੰਦਾ ਦੁੱਧ ਵੀ ਸਾਨੂੰ ਜ਼ਿਆਦਾ ਚਾਹੀਦਾ, ਇਹਦੇ ਵਿੱਚ HF ਦਾ, ਐਰ ਸੈਰ ਦਾ ਤੇ ਜਰਸੀ ਦਾ ਤਿੰਨ ਭਾਂਤੇ ਮੇਲ ਆ ਗਏ, ਕਿਉਂਕਿ ਜਰਸੀ ਦਾ ਤੇ ਜਦੋਂ ਮੇਲ ਆ ਗਿਆ ਐਰ ਸੈਰ ਵਾਲਾ ਫੈਟ ਦੇ ਗੁਣ ਆ ਗਏ, ਜਦੋਂ ਆ ਗਿਆ HF ਵਾਲਾ ਮੇਲ ਤਾਂ ਦੁੱਧ ਦੀ ਪੈਦਾਵਾਰ ਵੱਧ ਗਈ।
ਹਾਂਜੀ,
ਗਰਮੀ ਦੇ ਵਿੱਚ ਇਹਨਾਂ ਨੇ ਚੱਲਣਾ ਗਾ। ਹੁਣ ਕੁੜਤਾ ਪਜਾਮਾ ਤੇ ਲੋਅਰ ਟੀ-ਸ਼ਰਟ ਹਰ ਇੱਕ ਬੰਦੇ ਤੇ ਪਾਈ ਨਜ਼ਰ ਆਉਂਦੀ ਆ, ਕੋਟ ਪੈਂਟ ਸਮਝ ਚੁੱਕੇ ਆ। ਹੁਣ ਟਾਈਮ ਇਹਨਾਂ ਦਾ ਵੀਰੇ 72 ਚੋਂ ਮਾਨਤਾਨ ਤਾਂ ਕਰਾਂਗੇ।
ਕਰਦੇ ਆ ਜੀ, ਕੋਈ ਗੱਲ ਨਹੀਂ।
ਠੀਕ ਆ, ਵੀ ਜਿਹੜਾ ਆ ਗਿਆ ਰੇਟ ਲਾਉਂਦਾ ਆਪਾਂ ਦੇ ਕੇ ਤੋਰਾਂਗੇ।
ਹਾਂਜੀ,
ਦੂਜੇ ਨੰਬਰ ਤੇ ਵੱਛੀ ਦੇਖੀ ਜਾਂਦੇ ਆ ਜੀ, ਕਿਹੜਾ ਸੂਆ ਸੂਰੀ ਆ?
ਇਹ ਪਲੂਣ ਬੱਸੀ ਆ ਜੀ, ਚਾਰ ਦੰਦ ਆ ਇਹਦੇ ਨਾਲ
ਅੱਛਾ, ਚਾਰ ਦੰਦ।
ਤੇ ਫੁੱਲ ਹਾਈਟ ਦੀ ਆ, ਛੋਟੀ ਨਾ ਮੰਨਿਓ।
ਠੀਕ ਹੈ, ਜਿੰਦ ਜਾਨ ਬਿਊਟੀ ਵਗੈਰਾ ਕਿਆ ਬਾਤ ਆ ਹਨਾ।
ਹਾਂਜੀ, ਜੇ ਸਿਆਲ ਹੁੰਦਾ ਤਾਂ ਇਹਨੇ 30-32 ਕਿਲੋ ਦੁੱਧ ਦੇਣਾ ਸੀ, ਹੁਣ 27-28 ਕਿਲੋ ਦਾ ਕੋਈ 27-28 ਕਿਲੋ ਦੁੱਧ ਦੇ ਦੂ ਆਰਾਮ ਨਾਲ।
ਤੇ ਇਹਦਾ ਕੋਈ ਸੀਮਨ ਰਿਕਾਰਡ ਪਤਾ ਆਪਾਂ ਨੂੰ?
ਨਹੀਂ, ਸੀਮਨ ਰਿਕਾਰਡ ਦਾ ਨਹੀਂ ਪਤਾ ਜੀ,
ਠੀਕ ਆ, ਵੀ ਕਹਿੰਦਾ ਆਪਾਂ 25 ਤੋਂ 30 ਦੇ ਵਿੱਚ ਵਿੱਚ ਚੱਲਦਾ ਹੈਗੀ ਆ।
ਮੌਜ ਨਹੀਂ ਦਊਗੀ ਜੀ।
ਇਹਦੇ ਆਪਾਂ ਪੈਸੇ ਕਿੰਨੇ ਲੈਣੇ ਆ?
ਪੈਸੇ ਇਹਦੇ ਜੀ 1,17,000 ਰੁਪਇਆ ਮੰਗਦਾ, ਮਾਨਤਾਨ ਕਰ ਦਵਾਂਗੇ, ਪਰ ਸਿਆਲ ਸਰਦੀਆਂ ਦੇ ਵਿੱਚ ਇਹ 1,30,000 ਦੀ ਬੈੜ ਸੀ।
ਮਾਨਤਾਨ ਤਾਂ ਕਰਾਂਗੇ। ਤੋਰੋ। ਇਸ ਕੁਆਲਿਟੀ ਵਗੈਰਾ ਦੇਖੋ ਯਾਰ ਬੈਠ ਦੀ, ਕਿਆ ਬਾਤ ਆ, ਨਗੀਨਾ ਜਮਾ। ਜਿਹੜੇ ਵੀ ਕਹਿੰਦੇ ਸੀ ਬਰੀਡ ਤਿਆਰ ਕਰਨੀ ਆ, ਅੱਜ ਦੇ ਟਾਈਮ ਦੇ ਵਿੱਚ ਹੁਣ ਆਪਾਂ ਬਹਿੜਾ ਲੈਣੇ ਪਏ ਆ।
ਟੈਰੀ ਕਾਰਡ ਵਰਗਾ ਲੇਵਾ ਢਿੱਲੋਂ।
ਗੁਰਪ੍ਰੀਤ, ਥੋੜਾ ਜਿਹਾ ਬਾਜ਼ਾਰ ਬਹਿ ਚੱਲਿਆ ਹਨਾ?
ਨਹੀਂ ਬੈਠਿਆ ਤਾਂ ਕਹਣਾ ਚੰਗੀ ਚੀਜ਼ ਤਾਂ ਨਹੀਂ ਬੈਠਿਆ,
ਠੀਕ ਹੈ, ਵੀ ਥੋੜਾ 19 21 ਵੱਟਾ ਤਾਂ ਪੈ ਗਿਆ ਹਨਾ?
ਨਹੀਂ ਪਿਆ ਹਜੇ ਬਈ,
ਅੱਛਾ, ਵੀ ਜਿਹੜੀ ਬਰੀਡ ਆ ਇਹ ਮੰਦੀ ਹੁੰਦੀ ਨਹੀਂ।
ਨਹੀਂ ਹੁੰਦੀ। ਇਹ ਪਲਦੀ ਮਸਾਂ ਇਹ 1.25 ਲੱਖ ਰੁਪਇਆ ਖਾ ਕੇ ਤਾਂ ਪਲੀ ਹੂ।
ਠੀਕ ਹੈ, ਕਰਾਓ। ਤੇ ਤੂੰ ਕਿੰਨੇ ਦੀ ਵੇਚਣੀ ਅੱਜ?
ਮੈਂ 1,15,000 ਰੁਪਇਆ ਲੈ ਲੂੰ ਯਾਰ ਬਸ।
ਅੱਛਾ, 1.15 ਦੇ ਵਿੱਚ ਫੁੱਲ ਬਰੀਡ ਵਾਲੇ ਦੇ ਦਾਂਗੇ।
ਹਾਂ, ਜੈਸ ਨੋ।
ਤੇ ਬਾਕੀ ਇਹਦੇ ਸੀਮਨ ਤਾਂ
ਲੇਵਾ ਦੇਖ, ਖੁੱਚਾਂ ਤੋਂ ਵੀ ਹਜੇ ਘੱਟ ਤੋਂ ਘੱਟ 4-8 ਉਂਗਲਾਂ ਉੱਚਾ ਲੇਵਾ।
ਅੱਛਾ, ਕਹਿੰਦਾ ਬਾਬਾ ਇਹ ਤੋਂ ਭਾਵੇਂ ਬੰਦਾ 10 ਸੂਏ ਲੈ ਲੇ,
ਇਹਨੂੰ ਨਾਮ ਟੈਟਸ ਹੋਵੇ।
ਵੀ ਬਿਮਾਰੀ ਤੋਂ ਰਹਿਤ ਆ ਬਿਲਕੁਲ।
ਹਾਂ, ਲੇਵਾ ਜਮਾ ਸਟੱਚ ਆ,
ਸੀਮਨ ਕਨਫਰਮ ਕਰਿਆ ਕਰਿਆ ਨਹੀਂ ਆਪਾਂ?
ਹੈ ਤਾਂ ਵਧੀਆ ਦੀ, ਆਪਾਂ ਕਹਿ ਕੇ ਨਹੀਂ ਦੇਣੀ।
ਠੀਕ ਹੈ, ਠੀਕ ਹੈ, ਠੀਕ ਹੈ। ਵੀ ਐਵੇਂ ਕੁਫਰ ਤੋਂ ਲੈ ਜਾਈਏ ਇਹਦੇ ਜੀ ਫਲਾਨਾ ਸਮਰਾਟ ਔਰ।
ਹਾਂ, ਪਰਮਾਤਮਾ ਮੂਹਰੇ ਜਾਣ ਦੇਣੀ, ਐਵੇਂ ਝੂਠ ਬੋਲਣ ਦਾ ਕੀ ਫਾਇਦਾ।
ਠੀਕ ਹੈ, ਠੀਕ ਹੈ, ਠੀਕ ਹੈ, ਜਮਾ ਕਿਆ ਬਾਤਾਂ।
ਐ ਬੱਸੀ ਖੁੱਲੀ ਫਿਰਦੀ ਆਈ ਆ, ਮੂਹਰੀ ਨਾਲ ਅਲਕਤ ਮੰਨਦੀ ਆ, ਤੁਰਦੀ ਨਹੀਂ, ਪਟੇ ਤੋਂ ਫੜ ਕੇ ਤੋਰ।
ਬਾਕੀ ਵੱਡੀ ਉਹ ਥੱਲੇ ਮਿਲਕ ਵੇ ਨਾੜਾ ਨੂੜਾ ਬਹੁਤ ਆ ਹਨਾ।
ਹਾਂ, ਆ ਇਹਦਾ ਨਾੜਾ ਠਾਊ ਢਿੱਲੋਂ, ਇੱਕ ਮਹੀਨੇ ਨੂੰ ਦੇਖੀ ਤੂੰ ਜਦੋਂ ਫਿਰਦੀ ਹੋਈ ਖੁੱਲੀ ਨਾ ਫਾਰਮ ਚ, ਬੱਸੀ ਦਾ 1.5-1.5 ਲੱਖ ਕਰੂਗੀ।
ਸੋ ਵੀਰ ਕਹਿੰਦਾ ਬਰੀਡ ਲੈਣੀ ਆ। ਠੀਕ ਹੈ। ਸੋ 1,15,000 ਦੀ ਅੱਜ HF ਵੱਛੀ ਚਾਰ ਦੰਦ ਸੂਣ ਵਾਲੀ ਹਾਜ਼ਰਾ। 97796
ਛੋਟੀ ਨਾ ਮੰਨਿਓ, ਪੂਰੀ ਫੁੱਲ ਹਾਈਟ ਦੀ ਆ।
21161। ਸਾਈਜ਼ ਦੀ ਗੱਲ ਕਰੀਏ ਬਹੁਤ ਵੱਡਾ ਸਾਈਜ਼ ਆ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਦੋਨਾਂ ਨਗਾਂ ਚੋਂ ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਅਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।